ਪੰਜਾਬ ਕਰੇਗਾ ਵੋਟ 1 ਜੂਨ 2024 ਨੂੰ।
Happy birthday to you, happy birthday to you. ਅੱਜ ਮੇਰੀ ਕੁੜੀ ਪੂਰੇ 18 ਸਾਲਾਂ ਦੀ ਹੋ ਗਈ ਆ। ਬਸ ਥੋੜੇ ਸਾਲ ਹੋਰ ਇੱਥੇ ਇਹਨੇ ਕੇਕ ਕੱਟਣਾ, ਫਿਰ ਆਪਣੇ ਘਰ ਕੱਟਿਆ ਕਰੂਗੀ।
ਓਫੋ ਪਾਪਾ, ਹਜੇ ਮੈਂ ਸਿਰਫ 18 ਸਾਲਾਂ ਦੀ ਹੋਈ ਹਾਂ, ਪਰ ਇਸ ਸਾਲ ਮੈਨੂੰ ਸਭ ਤੋਂ ਵੱਡਾ ਹੱਕ ਮਿਲ ਗਿਆ ਹੈ, ਮੇਰੀ ਵੋਟ ਦਾ ਹੱਕ, ਜੋ ਮੈਂ ਵੋਟ ਪਾਉਣ ਬੜੀ ਚਾਈਂ ਚਾਈਂ ਜਾਵਾਂਗੀ।
ਓਏ ਉਹ ਤਾਂ ਠੀਕ ਹੈ, ਪਰ ਮੈਨੂੰ ਇਹ ਦੱਸ, ਤੈਨੂੰ ਗਿਫਟ ਕਿਹੜਾ ਚਾਹੀਦਾ?
ਉਹ ਅੰਕਲ ਜੀ, ਮੈਂ ਤਾਂ ਕਹਿੰਦਾ ਆ ਤੁਸੀਂ ਇਹਨੂੰ ਸਕੂਟੀ ਲੈ ਦਿਓ, ਉਹਦੇ ਤੇ ਕਾਲਜ ਜਾਇਆ ਕਰੂਗੀ।
ਨਹੀਂ, ਮੈਨੂੰ ਨਹੀਂ ਚਾਹੀਦੀ ਕੋਈ ਸਕੂਟੀ।
ਫੇਰ ਤੁਸੀਂ ਇਹਨੂੰ ਗੱਡੀ ਲੈ ਦਿਓ, ਉਹ ਵੀ ਨੈਨੋ, ਜਮਾ ਇਹਦੇ ਵਰਗੀ।
ਤੂੰ ਤਾਂ ਰਹਿਣੇ ਦੇ, ਮੈਨੂੰ ਨਹੀਂ ਚਾਹੀਦੀ ਕੋਈ ਗੱਡੀ।
ਸ਼ਰਮਾ ਜੀ, ਮੇਰੀ ਮੰਨੋ, ਇਹਨੂੰ ਆਈਫੋਨ ਲੈ ਦਿਓ, ਰੀਲਾਂ ਬਣਾਇਆ ਕਰੂਗੀ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਇਆ ਕਰੂਗੀ।
ਓਫੋ ਮਾਮਾ ਜੀ, ਮੈਨੂੰ ਇਹ ਸਭ ਚੀਜ਼ਾਂ ਨਹੀਂ ਚਾਹੀਦੀਆਂ। ਮੈਨੂੰ ਤੇ ਆਪਣੇ ਪਾਪਾ ਦੇ ਕੋਲੋਂ ਸਿਰਫ ਇੱਕ ਵਾਅਦਾ ਚਾਹੀਦਾ ਹੈ।
ਵਾਦਾ? ਉਹ ਕਿਹੋ ਜਿਹਾ ਵਾਦਾ?
ਵਾਅਦਾ, 1 ਜੂਨ ਦਾ ਵਾਅਦਾ, ਵੋਟ ਪਾਉਣ ਦਾ ਵਾਅਦਾ, ਲੋਕਤੰਤਰਤਾ ਦਾ ਵਾਅਦਾ, ਸੱਚਾ ਤੇ ਸੁੱਚਾ ਵਾਅਦਾ, 1
ਜੂਨ ਦਾ ਵਾਦਾ।
ਮਤਦਾਤਾ ਹਾਂ, ਭਾਰਤ ਦੇ ਮਤਦਾਤਾ ਹਾਂ, ਅਸੀਂ ਭਾਰਤ ਦੇ ਮਤਦਾਤਾ ਹਾਂ।